ਲਓ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਅਸੀਂ ਆਏ ਆ ਆਪਣੀ ਦਰਾਣੀਆਂ ਨੂੰ ਮਿਲਣ। ਮੇਰੀਆਂ ਦਰਾਣੀਆਂ ਕੋਲ ਤਾਂ ਹੈਗਾ ਨਹੀਂ ਟਾਈਮ, ਤਾਂ ਮੈਂ ਸੋਚਿਆ ਕਿ ਮੈਂ ਹੀ ਮਿਲ ਜਾਂਦੀ। ਬਿਜ਼ੀ ਆ ਨਾ, ਬੱਚੇ ਛੋਟੇ ਆ ਨਾ ਇਹਨਾਂ ਦੇ, ਮੇਰੇ ਤਾਂ ਵੱਡੇ ਹੋ ਗਏ ਹੁਣ। ਸੋ ਮੇਰੇ ਲਈ ਪਹਿਲਾਂ ਮੈਂ ਮਿਲਾਉਂਦੀ ਆ ਆਪਣੀਆਂ ਦਰਾਣੀਆਂ ਨੂੰ। ਵੱਡੀ ਕਿਹੜੀ ਆ ਬਈ? ਕਿਹੜੀ ਆ? ਵੱਡੀ ਆ। ਪਹਿਲਾਂ ਮੈਂ ਵੱਡੀ, ਮੇਰਾ ਦਿਓਰ ਵੀ ਅੰਦਰ ਬੈਠਿਆ, ਸਾਰੀਆਂ ਗੱਲਾਂ ਸੁਣ ਰਿਹਾ, ਉਹਦੇ ਕੰਨ ਇੱਧਰ ਹੀ ਆ ਸਾਰੇ, ਤੇ ਮੈਨੂੰ ਪਤਾ ਹੈ। ਤੇ ਉਹਨੇ ਮੈਨੂੰ ਲੱਗਦਾ ਚਾਹ ਵੀ ਉਹਨੇ ਬਣਾਈ ਆ, ਹਨਾ? ਚਲੋ ਕੋਈ ਨਹੀਂ, ਭਾਬੀ ਵਾਸਤੇ ਚਾਹ ਬਣਾਈ, ਚੰਗੀ ਗੱਲ ਆ, ਹਨਾ? ਅਸੀਂ ਮਤਲਬ ਵੈਸੇ ਹੀ ਕੋਲ ਖੜੀ ਹੋਣੀ ਤੂੰ, ਹਨਾ? ਕਿ ਕਿਹਨੇ ਬਣਾਈ ਚਾਹ?
ਪਾਪਾ ਨੇ ਜੀ।
ਠੀਕ, ਅੱਜ ਦੇਖਿਆ ਭੇਤ ਆਪਾਂ ਨੇ ਖੋਲੇ ਦੇਣਾ। ਤੋ ਆ ਤਾਂ ਆਪਣੀ ਦਰਾਣੀ ਦੇਖੋ, ਸਾਰੇ ਦਰਾਣੀਆਂ ਹੀ ਆਪਾਂ ਸਭ ਦੇ ਜਠਾਣੀ ਆ। ਦੇਖੋ, ਇਹ ਹੈਗੀ ਆ ਮੇਰੀ ਦਰਾਣੀ ਸਰਬਜੀਤ ਕੌਰ ਆ, ਤੇ ਪਾਠ ਕਰਕੇ ਆਈ ਆ, ਹਨਾ?
ਹਾਂਜੀ।
ਵਾਹਿਗੁਰੂ ਦਾ ਨਾਮ ਲੈ ਕੇ ਆਏ ਆ, ਬਾਬਾ ਜੀ ਦਾ ਨਾਮ ਸਵੇਰੇ ਸਵੇਰੇ ਲੈ ਲੈਂਦੇ ਹੁੰਦੇ ਹੋ। ਤੋ ਇੱਕ ਦਰਾਣੀ ਆਪਣੀ ਆਏ ਨਾ, ਤੇਰਾ ਨਾਮ ਕੀ ਆ?
ਕਰਮਜੀਤ।
ਕਰਮਜੀਤ। ਇਹਦਾ ਨਾਮ ਕਰਮਜੀਤ ਹੈ ਨਾ? ਲਓ ਜੀ, ਇਹ ਆਪਣੀ ਕਰਮਜੀਤ ਆ, ਤੇ ਇਹਦੀ ਕਰ ਕਰਮਜੀਤ ਦੀ ਕੋਠੀ ਦੀ ਆਪਾਂ ਵੀਡੀਓ ਪਾਈ ਹੋਈ ਸੀ, ਸ਼ਾਇਦ ਮੈਂ ਡਿਸਕ੍ਰਿਪਸ਼ਨ ਬਾਕਸ 'ਚ ਵੀਡੀਓ ਲਿੰਕ ਪਾ ਵੀ ਦੇਵਾਂ, ਤੁਸੀਂ ਦੇਖਿਓ।
ਹਾਂਜੀ।
ਤੇ ਹੁਣ ਫੇਰ ਦੇਖਣੀ ਅਸੀਂ ਹੈ, ਤੇ ਜਾਂਦੇ ਹੋਏ ਸਾਰੀ ਕੋਠੀ ਦੀ ਵੀਡੀਓ ਬਣਾਵਾਂਗੇ ਆਪਾਂ।
ਹਾਂਜੀ, ਹੁਣ ਜਾਂਦੇ ਫਿਰ ਦੇਖ ਕੇ ਜਾਉਂਗੇ।
ਤੇ ਇਹ ਇਹ ਇਹਦਾ ਘਰ ਦੇਖਣਾ ਅਸੀਂ, ਤੇ ਦੂਸਰੀ ਛੋਟੀ, ਇਹ ਦੋਨੇ ਸਿਸਟਰ ਆ।
ਹਾਂਜੀ।
ਇੱਧਰ ਦੇਖ, ਗੱਲਾਂ ਫਿਰ ਕਰਿਓ। ਤੇ ਉਹ ਵਾਲੀ ਦੋਨੇ ਰੀਅਲ ਸਿਸਟਰ ਆ, ਹਨਾ?
ਹਾਂਜੀ।
ਕਿਆ ਸੋਚ ਕੇ ਇੱਕ ਘਰ 'ਚ ਵਿਆਹ ਕਰਾਇਆ ਸੀ ਤੁਸੀਂ, ਹੈ?
ਸਾਡੇ ਮੰਮੀ ਪਾਪਾ ਨੇ ਸੋਚਿਆ ਤਾਂ ਅਸੀਂ ਥੋੜੇ ਸੋਚਿਆ।
ਬਸ ਵੀ ਸੱਸ ਨੂੰ ਇੱਕ ਸੂਟ ਦੇਣਾ ਪਵੇ, ਹਨਾ?
ਹਾਂ।
ਐਦਾਂ ਹੀ ਹੁੰਦਾ ਸੀ ਪਹਿਲਾਂ। ਤੇ ਕਿਤੇ ਦੂਰ ਦੂਰ ਹੁੰਦੇ ਹਨਾ ਤਾਂ ਹੋਰ ਵੀ ਜ਼ਿਆਦਾ ਵਧੀਆ ਰਹਿਣਾ ਸੀ।
ਕਿੰਨਾ ਪਿਆਰ ਹੁੰਦਾ, ਹਾਂ।
ਮੈਂ ਤਾਂ ਖੁਦ ਕਹਿੰਦੀ ਆ, ਜੇ ਮੇਰੀ ਭੈਣ ਮੇਰੇ ਨਾਲ ਹੁੰਦੀ ਤਾਂ ਆਪਾਂ ਤਾਂ ਖੂਬ ਲੜਾਈ ਕਰਨੀ ਸੀ ਪਹਿਲਾਂ। ਬਸ ਇੱਕ ਨਹੀਂ, ਚਲੋ ਲੜਨਾ।
ਪਰ ਆਪਾਂ ਲੜੇ ਨਹੀਂ ਹੈਗੇ।
ਇਹਨੂੰ ਮਿਲਦੇ ਆ ਸਿਮਰਨ ਨੂੰ। ਹਾਈ ਸਿਮਰਨ।
ਹੈਲੋ।
ਸਿਮਰਨ ਨੇ ਸਾਨੂੰ ਚਾਹ ਲਿਆਂਦੀ ਆ, ਆਹ ਤਾਂ ਦੁੱਧ 'ਚ ਹੀ ਪੱਤੀ ਪਾਈ ਹੋਈ ਆ। ਹੈ, ਅੱਛਾ ਕਾਫੀ ਆ, ਠੀਕ ਆ, Thank you so ਮੱਚ।
ਕਾਫੀ ਹੈ ਜੀ। ਹਾਂਜੀ।
ਲਓ ਜੀ, ਸਿਮਰਨ ਨੇ ਸਾਨੂੰ ਡਰਾਈ ਫਰੂਟ ਵੀ ਖਿਲਾ ਰਹੀ ਹੈ, ਔਰ ਤੁਸੀਂ ਵੀ ਅਸੀਂ ਤੁਸੀਂ ਵੀ ਖਾ ਸਕਦੇ ਹੋ ਤੇ ਤੁਸੀਂ ਸਿਰਫ ਦੇਖ ਸਕਦੇ ਹੋ। ਤੇ ਆ ਜਾ ਬੇਟਾ ਸਿਮਰਨ, ਕਮ ਔਨ। ਲਓ ਜੀ, ਇਹ ਇਹ ਜਿਹੜੀ ਬੇਟੀ ਆ ਉਹ ਦਰਾਣੀ ਦੀ ਆ, ਠੀਕ ਆ। ਔਰ ਬਾਕੀ ਬੱਚੇ, ਉਹ ਹੀਰੋ ਫਿਰਦਾ ਸੀ ਇੱਥੇ, ਕਿੱਥੇ ਗਿਆ?
ਉਹ ਉੱਥੇ ਗਏ ਆਪਣੇ ਫਰੈਂਡ ਦੇ ਘਰ।
ਅੱਛਾ, ਉਹ ਬੱਚੇ ਮੁੰਡੇ ਕਿੱਥੇ ਟਿਕਦੇ ਆ, ਹਨਾ? ਹਾਂ, ਚਲੋ ਕੋਈ ਨਹੀਂ।
ਫਰੈਂਡ ਉਸਕਾ ਬਰਥਡੇ ਹੈ ਨਾ।
ਹਾਂ, ਲਓ ਜੀ, ਇਹਨੇ ਅਸੀਂ ਹੁਣ ਚਾਹ ਪੀ ਲਈਏ ਨਾ, ਸੌਰੀ ਕਾਫੀ ਆ ਨਾ। ਸਿਰਫ ਤੁਸੀਂ ਦੇਖ ਸਕਦੇ ਹੋ ਤੇ ਪੀਵਾਂਗੇ। ਤੇ ਉਹ ਹੈਲੋ, ਥੋੜਾ ਆਪਾਂ ਚੁਗਲੀਆਂ ਕਰ ਲੈਂਦੇ ਆ, ਠੀਕ ਆ?
ਹਾਂਜੀ।
ਚੁਗਲੀਆਂ ਲੱਗਦੀ ਕਰਨ।
ਤੇ ਕਿਸੇ ਦੀਆਂ ਕਰ ਲੈਂਦੇ ਆ, ਜਿਹਦਾ ਵੀ ਮਤਲਬ ਕਿ ਆ ਗਈ ਗੱਲ ਹੈ, ਫਿਰ ਆਪਾਂ ਤੇਰੀ ਕੋਠੀ ਜਾ ਕੇ ਦੇਖਦੇ ਆ, ਠੀਕ ਆ?
ਹਾਂਜੀ, ਫਿਰ ਦੇਖੋ।
ਨਾਲੇ ਸਾਰਿਆਂ ਨੂੰ ਦਿਖਾਉਂਦੇ ਆ।
ਮੈਂ ਤਾਂ ਬੰਸਲ ਵੀ ਜਾਇਆ ਹੀ।
ਲਓ ਜੀ, ਆਹ ਕਿਰਤ ਦਾ ਬਰਥਡੇ ਮਨਾਇਆ ਸੀ। ਕਿਰਤ ਹੈਗਾ ਇਹ ਆਪਣਾ ਦਰਾਣੀ ਦਾ ਬੇਟਾ, ਇਹ ਬੀਬੀ ਸਰਬਜੀਤ ਕੌਰ ਆ। ਤੇ ਆਹ ਆਪਾਂ ਸਰਬਜੀਤ ਬੀਬੀ ਦੇ ਘਰ ਬੈਠੇ ਆ, ਦਰਾਣੀ ਆ ਜੀ ਬੀਬੀ ਤਾਂ। ਵੈਸੇ ਮੈਂ ਚੌੜਾ 'ਚ ਮਜ਼ਾਕ ਦੀ ਆਦਤ ਆ ਨਾ ਮੈਨੂੰ। ਸੋ ਇਹ ਬੇਟੇ ਦਾ ਬਰਥਡੇ ਸੀ, ਡੈਕੋਰੇਸ਼ਨ ਹਲੇ ਲੱਗੀ ਹੋਈ ਆ, ਇਹ ਤਾਂ ਲਗਾ ਕੇ ਰੱਖਿਆ ਕਰੋ ਹਨਾ। ਤੋ ਹੁਣ ਆਪਾਂ ਦੂਸਰੀ ਦਰਾਣੀ ਦੇ ਘਰ ਚੱਲਦੇ ਆਂ ਤੇ ਉਹਨਾਂ ਦੀ ਕੋਠੀ ਪੈ ਰਹੀ ਹੈ।
ਹਮ।
ਪਹਿਲਾਂ ਵੀ ਜਦੋਂ ਸਟਾਰਟਿੰਗ ਸੀ ਉਦੋਂ ਵੀ ਮੈਂ ਦਿਖਾਈ ਸੀ ਤੇ ਹੁਣ ਮੈਂ ਤੁਹਾਨੂੰ ਫੇਰ ਦਿਖਾ ਦਿੰਨੀ ਆ ਤੇ ਕਿੰਨਾ ਕੁ ਕੰਮ ਹੋ ਗਿਆ, ਕਿੰਨਾ ਰਹਿ ਗਿਆ, ਸਾਰਾ ਆਪਾਂ ਇੰਟਰਵਿਊ ਦਿੰਨੇ ਆ। ਔਰ ਉਸ ਤੋਂ ਬਾਅਦ ਫਿਰ ਜਿਹੜੀ ਆਹ ਦਰਾਣੀ ਜੀ ਬੈਠੀ ਆ ਬੜੀ ਹਨਾ, ਹਰੇ ਜਿਹੇ ਸੂਟ ਵਾਲੀ ਹਨਾ, ਫਿਰ ਫਿਰ ਇਹਦੀ ਕੋਠੀ ਦਾ ਵੀ ਵਲੋਗ ਬਣਾਉਣਾ ਹੈ, ਕਿਉਂਕਿ ਇਹਦੇ ਹਲੇ ਕੀ ਚੱਲਦਾ ਗਾ, ਪੁੱਟੀ ਚੱਲਦੀ ਆ। ਹੂੰ ਪਰਮਾਤਮਾ ਸਾਰਿਆਂ ਦੀਆਂ ਕਹਾਣੇ ਘਰ ਬਾਰ ਸੋਹਣੇ ਹੋਣ ਹਨਾ। ਤੇ ਆਹ ਆਪਣਾ ਬੀਬੀ ਸਰਬਜੀਤ ਦਾ ਕੌਰ ਦਾ ਆਹ ਦੇਖੋ, ਪੁਰਾਣੇ ਸ਼ੋਕੇਸ ਦਿਖਾਉਂਦੀ ਆ। ਵਾਹ, ਕਿਆ ਬਾਤ ਹੈ। ਠੀਕ ਹੈ, ਠੀਕ ਹੈ। ਇਹ ਪਹਿਲਾਂ ਸਾਡੇ ਵੀ ਸੀ ਹਨਾ, ਪਹਿਲਾਂ ਪੁਰਾਣੇ ਜ਼ਮਾਨੇ 'ਚ ਹੁੰਦਾ ਸੀ। ਤੇ ਆਹ ਇਹਨਾਂ ਦੇ ਦਾਦਾ ਜੀ ਆ ਇਹ, ਤੇ ਆਹ ਇਹਨਾਂ ਦੇ ਡੈਡੀ ਜੀ ਆ, ਚਾਚਾ ਜੀ ਹੋਣੀ ਸਾਡੇ। ਤੇ ਉਹ ਸਮਾਨ ਦੇਖਦੇ ਆ ਕੀ ਕੀ ਪਿਆ ਬਾਬਾ ਜੀ ਦੀ। ਵਾਹ, ਚਰਖਾ ਵੀ ਪਿਆ ਹੈ, ਕਿਆ ਬਾਤ ਹੈ। ਆ ਦੇਖੋ ਜੀ ਚਰਖਾ। ਹੁਣ ਹੁਣ ਸ਼ੋਅ ਪੀਸ ਦੀਆਂ ਚੀਜ਼ਾਂ ਰਹਿ ਗਈਆਂ। ਹੂੰ ਆਹ ਦੇਖੋ ਚਰਖਾ ਪਿਆ। ਦੇਖੋ ਸਾਡੀ ਸਾਰਾ ਮੈਂ ਫੋਲਾ ਫਾਲੀ ਕਰ ਲੈਣੀ ਆ। ਠੀਕ ਹੈ ਜੀ। ਤੇ ਤੇ ਆ ਆਪਾਂ ਥੋੜਾ ਜਿਹਾ ਦੇਖੋ ਇੱਧਰ, ਠੀਕ ਆ, ਫਿਰ ਦੇਖਾਂਗੇ ਤੁਹਾਡਾ ਘਰ, ਠੀਕ ਆ। ਲਓ ਜੀ, ਘਰ ਦੇਖ ਲਓ।
ਜਾਣਾ ਨੀ ਪੈਂਦਾ।
ਅੱਛਾ, ਡੋਗੀ ਵੀ ਆ।
ਹਾਂ, ਡੋਗੀ ਆ।
ਤੇ ਆਹ ਬੀਬੀ ਸਰਬਜੀਤ ਦਾ ਕੌਰ ਦਾ ਘਰ ਆ। ਮੈਂ ਇੱਧਰੋਂ ਦਿਖਾ ਦਿੰਨੀ ਆ ਕਿਉਂਕਿ ਸਰਬਜੀਤ ਹੋਰ ਕਰਮਜੀਤ ਦੋਨੋਂ ਭੈਣਾਂ ਏ। ਇਹਨਾਂ ਨੇ ਡੋਗੀ ਵੀ ਰੱਖਿਆ ਹੋਇਆ। ਮੈਂ ਕਿਆ ਤੇਰਾ ਨਾਮ ਜਾਣ ਸਕਦੀ ਹਾਂ? ਇਹਦਾ ਨਾਮ ਕੀ ਹੈਗਾ? ਇਹਦਾ ਇਹਦਾ ਨਾਮ ਕੀ ਆ? ਨਹੀਂ ਨਹੀਂ,
ਗੋਲੂ ਆ, ਗੋਲੂ।
ਹਾਂ, ਗੋਲੂ।
ਗੋਲੂ।
ਅੱਛਾ, ਇਹ ਇਹ ਕੋਈ ਕੰਮ ਵੀ ਕਰਦਾ ਗੋਲੂ ਗੋਲੂ ਜਾਂ ਕੋਈ ਕਿ ਬਸ ਪਿੰਜਰੇ 'ਚ ਹੀ ਬੈਠਾ ਰਹਿੰਦਾ ਹੈ?
ਬਹੁਤ ਕੰਮ ਕਰਦਾ ਆ, ਪਤਾ ਆਏ ਗਏ ਨੂੰ ਕਿਸ ਤਰ੍ਹਾਂ।
ਰਾਖੀ ਕਰਦਾ। ਲਓ ਜੀ, ਇੱਧਰ ਆਪਣਾ ਬੀਬੀ ਦਾ ਘਰ, ਆਪਣੀ ਛੋਟੀ ਦਰਾਣੀ ਦਾ, ਇਹਦੀ ਕੋਠੀ ਪੈ ਰਹੀ, ਉਹਦੀ ਕੋਠੀ 'ਚ ਆਪਾਂ ਚੱਲ ਰਹੇ ਆ। ਸੋ ਪੁੱਛਦੇ ਆ ਕਿ ਇਹ ਜੱਗ ਕਿਉਂ ਚੱਕਿਆ ਹੋਇਆ। ਹਾਂਜੀ ਭੈਣ ਜੀ, ਇਹ ਜੱਗ ਕਿਉਂ ਚੱਕਿਆ ਹੋਇਆ ਜੀ?
ਉਹਨਾਂ ਨੂੰ ਸ਼ੌਕ ਹੁੰਦਾ ਚਾਹ ਜੀ।
ਮਿਸਤਰੀਆਂ ਦੀ ਕਿੰਨੇ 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 ਮਹੀਨੇ ਹੋ ਗਏ ਚਾਹ ਬਣਾਉਂਦੀ ਨੂੰ?
ਹਾਂਜੀ, ਚਾਹ ਨਾ ਸਾਡੇ। ਸਾਲ ਹੋ ਗਿਆ ਪੂਰਾ ਚਾਹ ਬਣਾ ਕੇ।
ਨਾਲੇ ਪਾਣੀ ਹਨਾ।
ਹੋਰ।
ਮੇਰਾ ਦਿਓਰ ਆਇਆ ਸੀ, ਉਹ ਕਿੱਥੇ ਗਿਆ?
ਉਧਰ ਹੀ ਆ।
ਗਿਆ ਫਿਰ?
ਹਾਂ,
ਅੱਛਾ, ਉੱਧਰ ਆ। ਚਲੋ ਜੀ, ਅੱਜ ਭੈਣ ਜੀ, ਬੀਬੀ, ਚਲੋ ਸਾਰੇ ਅੱਜ।
ਚਲੋ ਜੀ। ਨਹੀਂ ਗਏ ਨਾ।
ਲਓ ਜੀ, ਇਹ ਖਾਲੀ ਪਲਾਟ ਆ, ਜੇ ਕਿਸੇ ਨੂੰ ਚਾਹੀਦਾ ਤਾਂ ਆਪਣਾ ਮੰਨਾ ਦਾ ਤੁਸੀਂ ਲੈ ਸਕਦੇ ਹੋ।
ਅੰਬਾਲੇ ਤੋਂ ਆ ਕੇ ਦੱਸ ਦਿਓ।
ਇੱਧਰ ਸਾਡੇ ਚਾਚਾ ਜੀ ਉਹਨਾਂ ਦਾ ਘਰ ਆ, ਤੇ ਜੇ ਕੋਈ ਬਾਹਰ ਹੁੰਦਾ ਤਾਂ ਆਪਾਂ ਨੇ ਹੈਲੋ ਹਾਈ ਕਰ ਵੀ ਲੈਣੀ ਸੀ।
ਲਓ ਜੀ, ਦਿਓਰ ਨੂੰ ਮਿਲੋ ਜੀ। ਇਹ ਇਹ ਦਰਾਣੀ ਦੇ ਹਸਬੰਡ ਹੈ। ਸਤਿ ਸ਼੍ਰੀ ਅਕਾਲ, ਗੋਡ ਬਲੈਸ you, ਖੁਸ਼ ਰਹੋ। ਲਓ ਜੀ, ਕੋਠੀ ਦਾ ਵਲੌਗ ਬਣਾ ਲਈਏ, ਇਜਾਜ਼ਤ ਨੂੰ ਹੋ ਗਏ ਹੋਣੇ ਕਾਫੀ ਚਿਰ ਨੂੰ ਚਾਹ ਪਿਲਾਉਂਦੇ ਨੂੰ।
ਬਣਾ ਲਓ, ਬਣਾ ਲਓ, ਜੋ ਬਣਾਉਣਾ।
ਇੱਧਰ ਆਪਣੀ ਇੱਧਰ ਐਂਟਰਸ, ਜਿਹੜਾ ਸਾਡਾ ਦਿਓਰ ਉਹ ਕਹਿੰਦਾ ਜੀ ਫਰੰਟ ਵੱਲੋਂ ਆਓ, ਪਿੱਛੇ ਉਹ ਬੈਕ ਰਸਤਾ ਸੀ। ਤੇ ਸਾਡਾ ਓਲਡ ਮਹੱਲਾ ਹੈ ਤੇ ਬਹੁਤ ਸਾਫ ਸੁਥਰਾ ਹੈ। ਦੱਸ ਨਹੀਂ ਸਕਦੀ ਕਿ ਇੰਨੀ ਜਿੰਨੀ ਸਫਾਈ ਆ, ਮੈਂ ਅ, ਬਿਆਨ ਨਹੀਂ ਕਰ ਸਕਦੀ। ਲਓ ਜੀ, ਇਹ ਆਪਾਂ ਹੁਣ ਕੋਠੀ 'ਚ ਪਹੁੰਚ ਚੁੱਕੇ ਹਾਂ ਤੇ ਦਰਾਣੀਆਂ ਮੇਰੇ ਨਾਲ ਆ, ਠੀਕ ਆ। ਇਹ ਕੋਠੀ ਦੀ ਵੀਡੀਓ ਮੈਂ ਪਹਿਲਾਂ ਵੀ ਬਣਾਈ ਸੀ ਤੇ ਹੁਣ ਆਪਾਂ ਦੁਬਾਰੇ ਸ਼ੂਟ ਕਰਨੇ ਆ। ਬਹੁਤ ਸ਼ੌਂਕ ਹੁੰਦਾ ਘਰ ਦਾ। ਦੇਖਿਓ ਦਰਾਣੀਆਂ ਫਿਸਲ ਨਾ ਜਾਇਓ, ਹਨਾ। ਵਾਓ, ਕੀ ਬਾਤ ਹੈ। ਕਿਚਨ ਵੱਲ ਚੱਲਦੇ ਆ ਪਹਿਲਾਂ। ਵਾਹ ਭਈਆ ਜੀ, ਕੀ ਹਾਲ ਹੈ? ਠੀਕ ਹੈ? ਹਾਂ ਹਾਂ ਬਈ,
ਬਹੁਤ ਸ਼ਿਵਾ।
जी, बढ़िया जी।
YouTube ਪਰ ਜਾਓਗੇ ਆਪ ਪਤਾ।
कोई नहीं जाऊंगा, अभी सब जगह।
ਲਓ ਜੀ, ਸਭ ਤੋਂ ਪਹਿਲਾਂ ਦੇਖੋ ਜੀ ਮੇਰੀ ਦਰਾਣੀ ਦੀ ਕਿਚਨ ਦੇਖਦੇ ਆਪਾਂ।
ਫਿਰ ਉਹ ਕਹਿੰਦੀ ਹਾਂ, ਉਸੇ ਤੱਕ ਨਾ ਕਹਿੰਦਾ ਉਸਕਾ ਇਸਕਾ ਸੇਮ ਰੇਟ ਥਾ। ਫਿਰ ਉਹ ਕਹਿੰਦੀ ਵੀ ਤੁਸੀਂ ਸੋਚ ਲਿਓ ਨਾ।
ਟਾਈਲਾਂ ਲੱਗ ਰਹੀਆਂ ਹਨਾ, ਵਧੀਆ ਕਰਿਆ ਸਾਰਾ ਲਵਾਤਾ।
ਹੂੰ। ਟਾਈਮ ਲਵਾ।
ਇੱਧਰ ਪਤਾ ਨਹੀਂ ਕਿਹੜੀ ਟਾਕਿੰਗ ਚੱਲ ਰਹੀ ਹੈ ਹਨਾ।
ਫਿਰ ਇਹ ਇਸ ਕੰਮ ਨੂੰ ਆਉਂਗੇ।
भैया भैया आप काम कर लो, मैं तो बेली हूँ।
हम तो वही।
ਉਹ ਦੇਖਣ ਲੱਗ ਗਿਆ। ਲਓ ਜੀ, ਇੱਧਰ ਕਾਫੀ ਵਧੀਆ ਹੈ ਨਾ, ਫਿਸਲ ਰਹੇ ਆ। ਤੋ ਇੱਧਰ ਇੱਕ ਮੈਂ ਹੈਗਾ ਆਪਣਾ ਇਹ ਬੈੱਡਰੂਮ ਨਹੀਂ, ਜਿਵੇਂ ਡਾਈਨਿੰਗ ਏਰੀਆ ਹੁੰਦਾ ਕੀ ਹੈ, ਡਰਾਇੰਗ ਰੂਮ।
ਹਾਂਜੀ।
ਠੀਕ ਹੈ ਠੀਕ ਹੈ, ਇਹ ਡਰਾਇੰਗ ਰੂਮ ਹੈ ਜੀ।
ਬੈੱਡ
ਬੈੱਡਰੂਮ
ਹੈ ਉਹ ਹੈ ਵੀ।
ਹੈ ਜਿਵੇਂ ਟਾਈਲਾਂ ਹੁੰਦੀਆਂ। ਓਏ ਪੱਥਰ ਕਿੱਥੇ ਤੇ ਲਿਆਂਦਾ?
ਹਾਂਜੀ, ਇਹ ਉੱਥੇ ਲਿਆਦਾ ਚੀਕੇ ਤੇ ਬਹੁਤ ਜ਼ਿਆਦਾ
ਪੱਥਰ ਕਿੱਥੇ ਤੇ ਲਿਆਂਦਾ? ਹੂੰ, ਟਾਈਲਾਂ ਵਰਗਾ ਲੱਗ ਰਿਹਾ ਹੈ ਨਾ।
ਇਹ ਇਸ ਤਰ੍ਹਾਂ ਹੁੰਦਾ, ਇਸ ਤਰ੍ਹਾਂ ਕੰਚ ਹੁੰਦਾ ਨਾ, ਜਿੱਦਾਂ ਕੰਚ ਜਿਹਾ ਹੁੰਦਾ।
ਹਾਂ, ਜਦੋਂ ਪੋਚੇ ਪੋਚੇ ਲਾਣੇ ਆ।
ਜਾਲੀਆਂ ਲਿਆ ਕੇ ਰੱਖੀ ਪਈਆਂ ਜੱਟ ਦੇ ਤੇ ਲਾਈਆਂ ਨਹੀਂ ਹੈਗੀਆਂ।
ਤੋ ਇੱਧਰ ਆਪਣਾ ਇੱਕ ਬੈੱਡਰੂਮ ਇੱਧਰ ਆ। ਸੋ ਇੱਧਰ ਆਪਣਾ ਕੰਮ ਚੱਲ ਰਿਹਾ ਜੀ, ਦਰਵਾਜ਼ੇ ਲੱਗ ਰਹੇ ਮਿਸਤਰੀ ਜੀ। ਇੱਧਰ ਹਟਿਓ ਮਾੜਾ ਜਿਹਾ। ਇੱਧਰ ਵਾਸ਼ਰੂਮ ਦਿਖਾ ਦਿੰਨੇ ਤੁਹਾਨੂੰ। ਇੱਧਰ ਟਾਈਲਾਂ ਦਾ ਕੰਮ ਕੰਪਲੀਟ ਹੋ ਚੁੱਕਿਆ ਹੈ। ਇਹਦਾ ਦੱਸ ਦੋ ਕਿ ਬੈੱਡਰੂਮ ਕਿਹਦਾ ਹੈ? ਤੁਹਾਡਾ?
ਹੈਰੀ ਦੀ ਮੰਮੀ ਦਾ।
ਅੱਛਾ, ਦੇਖ ਸਰਬਜੀਤ, ਇਹ ਕਹਿੰਦੀ ਮੈਂ ਕਿਹਾ ਬੈੱਡਰੂਮ ਕਿਹਦੇ? ਕਹਿੰਦਾ ਹੈਰੀ ਦੀ ਮੰਮੀ ਦਾ, ਹੈਰੀ ਦੇ ਡੈਡੀ ਦਾ ਨਹੀਂ ਹੈਗਾ।
ਲਓ ਜੀ। ਤੇ ਇਹ ਹੈਗਾ ਦੂਸਰਾ ਬੈੱਡਰੂਮ, ਇਹ ਹੈਰੀ ਦਾ ਹੈ ਨਾ।
ਹੈ ਨਹੀਂ ਹਾਂ।
ਠੀਕ ਆ, ਬਹੁਤ ਸੋਹਣਾ ਹੈ। ਤੇ ਡਾਊਨ ਸੀਲਿੰਗ ਵੀ ਤੁਹਾਨੂੰ ਦਿਖਾ ਦਿੰਦੇ ਆ। ਬਸ ਮੈਨੂੰ ਲੱਗਦਾ ਵੀ
ਆ ਬੋਰਡ ਕਾਹਦੇ ਕਰਿਆ ਵੀ ਫੋਨ ਨੇ ਚੁੱਕੀ ਜਾ।
ਨਾ ਨਾ, ਇਹ ਤਾਂ ਰੋਸ਼ਨੀ ਵਾਲਾ ਨਾ ਉੱਧਰ ਨੂੰ।
ਲੈ ਮੈਨੂੰ ਵਾਸ਼ਰੂਮ ਦੀ ਵੀਡੀਓ ਬਣਾ ਲੈਣ ਦਿਓ ਪਲੀਜ਼।
ਬਣਾਓ ਜੀ।
ਜਿਸ ਤਰ੍ਹਾਂ ਮਤਲਬ ਨਾ ਉਹ ਨਹੀਂ ਰੋਸ਼ਨਦਾਨ ਨਹੀਂ ਲਾਇਆ ਬਾਬਾ ਜੀ।
ਹੂੰ ਟਾਈਲਾਂ। ਹਾਂ, ਇਹ ਕੀ ਆ?
ਉਹ ਦੇਖ,
ਕੋਰਨਰ।
ਇਹ ਨਾ ਬਾਥਰੂਮ ਦੀ ਉਹ ਨਹੀਂ ਹੁੰਦੀ ਜਾਲੀ, ਕਿਆ ਬੋਲਦੇ ਉਹਨੂੰ, ਗ੍ਰਿਲ।
ਅੱਛਾ ਅੱਛਾ, ਠੀਕ ਆ।
ਇਹਨਾਂ ਨੇ ਬੋਰਡ ਦੇ ਉੱਤੇ ਵੀ ਉਹ ਨਹੀਂ ਹੁੰਦੀ ਕੱਲ ਨੂੰ।
ਤੇ ਵਧੀਆ ਵਾਸ਼ਰੂਮ ਬਹੁਤ ਖੁੱਲਾ ਡੁੱਲਾ ਹੈ ਜੀ, ਦੇਖ ਲਓ ਤੁਸੀਂ। ਦੋ ਬੈੱਡਰੂਮ ਆ ਨੀਚੇ ਤੇ ਬਾਕੀ ਹੈਗੇ ਉੱਪਰ। ਚੱਲਦੇ ਆ ਆਪਾਂ, ਦਰਵਾਜ਼ੇ ਲੱਗ ਰਹੇ ਨੇ।
ਵੀ ਵੀ ਜਿਸ ਤਰ੍ਹਾਂ ਅੰਦਰ ਹਾਂ, ਅੰਦਰ ਹਾਂ, ਪਤਾ ਨਹੀਂ ਲੱਗਿਆ ਇੱਧਰ ਉਹ ਬਾਤ ਨਹੀਂ ਇਹ ਅੱਛਾ ਆਇਆ ਹੋਇਆ।
ਇੱਧਰ ਤਾਂ ਅਸੀਂ ਦੇਖ ਲਿਆ ਸੀ।
ਹਾਂ, ਫਿਰ ਹੈ ਨਾ ਵੀ ਜਿਸ ਤਰ੍ਹਾਂ ਆਪਾਂ ਕੱਲ੍ਹ ਨੂੰ ਕਹਿੰਦੇ ਕੋਈ ਦੇਖ ਲੈ ਉੱਪਰ ਉਹ ਲਾਗਾ ਵੀ ਕੋਈ ਉਹ।
ਇੱਧਰ ਤੁਹਾਡਾ ਬੈੱਡ ਆ ਜਾਊਗਾ, ਫਰੀ ਦੀ ਸਲਾਹ ਦਿੰਦੀ ਆ।
ਹਾਂਜੀ।
ਇੱਧਰ ਤੁਹਾਡੀ ਐਲ ਸੀ ਡੀ ਆ ਜਾਊਗੀ, ਹਨਾ?
ਤੇ ਫਰੀ ਦੀ ਸਲਾਹ ਮੰਗੀ ਹੋਣੀ, ਹਲੇ ਹਲੇ ਆਈ ਹੋਣੀ ਉਰੇ।
ਉਹ ਦੰਦੀ ਰਹਿੰਦੀ ਆ।
ਕੱਪ ਬੋਰਡ ਮੰਗੀ ਹੈ ਨਾ।
ਤੇ ਆਹ ਵਧੀਆ ਕਰਿਆ ਤੁਸੀਂ ਜਿਹੜਾ ਆਹ ਸਿੰਪਲ ਜਿਹੜਾ ਕਰਿਆ ਨਾ, ਬਹੁਤ ਵਧੀਆ ਕਰਿਆ।
ਆ ਸਿੰਪਲ।
ਜਿਹੜੇ ਆਹ ਆ, ਚਲੋ ਆ ਵੀ ਵਧੀਆ ਨਾ, ਜਦੋਂ ਆਪਾਂ ਸਾਫ਼ ਕਰਦੇ ਫਿਰ ਬੜਾ ਦਿੱਕਤ ਆਉਂਦੀ ਆ, ਪਰ ਚਾਹੀਦਾ ਤਾਂ ਹੈ ਚੀਜ਼ਾਂ, ਇਹ ਚੀਜ਼ਾਂ ਚਾਹੀਦੀਆਂ ਵੀ ਹੁੰਦੀਆਂ। ਚਲੋ ਹੁਣ
ਉਹ ਤਾਂ ਮੈਂ ਹੀ ਨਹੀਂ ਮੰਨੀ, ਮੈਂ ਤਾਂ ਇੱਧਰ ਵੀ ਸੀ ਖੋਲ ਕੇ ਮੈਂ ਕਿਹਾ ਉੱਧਰ ਨਾ ਫੇਰ ਕਦੀ ਕਰਵਾਉਂਗੇ ਵੀ।
ਨਹੀਂ, ਬੈੱਡਰੂਮਾਂ 'ਚ ਠੀਕ ਰਹਿੰਦਾ ਹਨਾ। ਬਸ ਕੋਈ ਨਹੀਂ, ਬਹੁਤ ਵਧੀਆ ਬਣ ਰਿਹਾ। ਔਰ ਪੱਥਰ ਐਦਾਂ ਜਿਵੇਂ ਟਾਈਲਾਂ ਹੁੰਦੀਆਂ ਹਨਾ, ਬਹੁਤ ਚਮਕਦਾਰ ਆ ਹਲੇ। ਤੇ ਆਜੋ ਹੁਣ ਉੱਪਰ ਚੱਲੀਏ। ਮਿਸਤਰੀਆਂ ਦਾ ਮਿਸਤਰੀਆਂ ਦਾ ਚਾਹ ਦਾ ਟਾਈਮ ਹੋ ਰਿਹਾ ਹੈ।
ਖੜ ਜਾ, ਪੌੜੀ ਤਾਰ
ਇਹ ਉੱਪਰ ਲੈ ਕੇ ਜਾਣੀ ਹੈ ਪੌੜੀ।
ਮੈਂ ਨਾ
ਆਜੋ ਬਈ, ਉੱਪਰ ਆਜੋ, ਬਚਾ ਕੇ ਆਇਓ ਜਰਾ। ਲਓ ਜੀ, ਗ੍ਰੇਨਾਈਟ ਪੌੜੀਆਂ ਤੇ ਗ੍ਰੇਨਾਈਟ ਲੱਗੀ ਹੋਈ ਆ।
ਦੋ ਦਿਨ ਖਾਈ ਜਾ
ਸਾਰਾ ਕੋਠੀ ਦਾ ਟੂਰ ਤੁਹਾਨੂੰ ਕਰਾ ਦੇਣਾ ਮੈਂ। ਤੇ ਇੱਥੇ ਆਪਣੇ ਗ੍ਰਿਲ ਲੱਗਣੀ ਆ।
ਹੋਰ ਵੀ ਕੰਮ ਕਰਨਾ।
ਗ੍ਰਿਲ ਇੱਥੇ ਸਟੀਲ ਦੀ ਲੱਗੂਗੀ, ਕਿੱਦਾਂ ਦੀ ਲੱਗੂਗੀ?
ਠੀਕ ਹੈ, ਰਾਤ ਸਟੀਲ ਕੀ।
ਹਾਂ ਹਾਂ, ਸਟੀਲ ਦੀ ਸੋਹਣੀ ਲੱਗੂਗੀ। ਤੇ ਆਪਣਾ ਪੂਜਾ ਰੂਮ ਦੇਖੋ ਜੀ ਆ ਵੀ। ਵਾਹਿਗੁਰੂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਟਾਈਲਾਂ ਵਾਲਾ ਕੰਮ ਵਧੀਆ ਕਰਾਤਾ ਸਾਰਾ, ਫੱਟੇ ਚੱਕ ਹਨਾ, ਸਲਾਬ ਸਲੂਬ ਦੀ ਛੁੱਟੀ।
ਹਾਂ, ਠੀਕ ਆ। ਇੱਕ ਵਾਰੀ
ਆ ਦੇਖੋ,
ਸਾਰਾ ਕਿਤੇ ਆ।
ਨਹੀਂ, ਸਾਡੇ
ਆ ਵਾਲਾ ਜ਼ਿਆਦਾ।
ਤੇ ਇਹ ਦਰਵਾਜ਼ੇ ਬਣ ਰਹੇ ਆ। ਤੇ ਹੁਣ ਤੁਹਾਨੂੰ ਇਹ ਜਿਹੜਾ ਬੈੱਡਰੂਮ ਹੈ, ਇਹ ਓਪਨ ਹੀ ਆ, ਦੇਖੋ।
ਤੁਸੀਂ ਅਸੀਂ ਇੱਥੇ ਸਾਰੇ ਟੈਲ ਲਾਈ, ਇੱਕ ਉੱਚੇ ਨਾਲ ਪੱਥਰ ਲਵਾਇਆ।
ਹਾਂ, ਬਸ ਇੱਕ ਹੈ ਹਾਂ, ਵੈਸੇ ਹਮਾਰੇ ਕਮਰੇ 'ਚ ਲਵਾਉਣਾ ਤਾਂ ਸੀ ਟਾਇਲ ਬਚ ਗਈ ਟਾਇਲ।
ਤੇ ਦਰਾਣੀਆਂ ਦੀ ਟਾਕਿੰਗ ਚੱਲ ਰਹੀ ਆ।
ਕਿੰਨੇ ਮਹੀਨੇ ਹੋ ਗਏ ਕੰਮ ਚੱਲਦੇ ਨੂੰ?
ਪੂਰੇ ਇੱਕ ਸਾਲ ਹੋ ਗਿਆ।
ਇੱਕ ਸਾਲ ਤੋਂ ਲੱਗਦਾ ਹੀ ਆ ਟਾਈਮ।
ਹਾਂ।
ਦਿਓਰ ਦਰਾਣੀ ਚਾਹ ਪਿਲਾਣੇ 'ਚ ਇੰਨਾ ਮਸਤ ਰਹਿੰਦੇ ਨਾ ਮਿਸਤਰੀਆਂ ਨੂੰ, ਇਹ ਤਾਂ ਹੱਥ ਬੰਨ ਕੇ ਕੱਢਣੇ ਪੈਂਦੇ ਆ। ਹੁਣ ਤੁਹਾਨੂੰ ਆਪਾਂ ਟੈਰਸ ਦਾ ਟੂਰ ਕਰਾਵਾਂਗੇ। ਤੇ ਇੱਧਰ ਆਪਣਾ ਦੇਖੋ, ਖਲਾਰਾ ਤਾਂ ਹੁੰਦਾ ਹੀ ਆ ਹਨਾ।
ਜਿੰਨੀ ਮਰਜ਼ੀ ਸਫਾਈ ਕਰ ਲਓ ਫੇਰ ਨਹੀਂ।
ਹੂੰ ਇਹ ਤਾਂ ਨਹੀਂ ਹੋਊਗਾ ਹਲੇ, ਕੋਈ ਚੱਕਰ ਨਹੀਂ, ਏਦਾਂ ਹੀ ਹੁੰਦਾ। ਲਓ ਲਓ ਜੀ, ਆਪਣੇ ਦਿਓਰ ਨੂੰ ਬਹੁਤ ਬਹੁਤ ਕੰਗ੍ਰੈਚੁਲੇਸ਼ਨ ਦੇ ਦਿੰਦੇ ਆ ਹਨਾ, ਬਹੁਤ ਸੋਹਣੀ ਕੋਠੀ ਆ। ਤੇ ਇੱਧਰ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆਹ ਪੌੜੀ ਬਹੁਤ ਸੋਹਣੀ ਲੱਗਦੀ ਆ ਹਨਾ, ਇਹਦੇ ਚੜ੍ਹਦੇ ਡਰ ਲੱਗਦਾ ਹੋਣਾ ਹਨਾ ਕਿ ਨਹੀਂ ਲੱਗਦਾ? ਮੈਂ ਤਾਂ ਚੜ੍ਹ ਕੇ ਦੇਖੂੰਗੀ।
ਆ ਜਾ, ਚਲ।
ਲੈ ਆਹ ਫੋਨ ਪਕੜ ਫਿਰ ਇੱਕ ਜਣਾ, ਏਦਾਂ ਨਹੀਂ ਫਿਰ ਪਤਾ ਤਾਂ ਚੱਲੇਗਾ ਮੈਂ ਪੌੜੀ ਚੜ੍ਹੀ।
ਫੜੇਗਾ ਫੋਨ।
ਲਓ ਜੀ, ਤੋਂ ਆਪਾਂ ਹੈਲਪ ਲੈ ਰਹੇ ਹਾਂ। ਮੈਂ ਸਿਰਫ ਚੜ੍ਹ ਕੇ ਆਣਾ ਤੇ ਨਾਲ ਦੀ ਨਾਲ ਆ ਵੀ ਸਕਦੀ ਜਦ ਮੈਂ ਉੱਪਰ ਚੜ੍ਹ ਜੂੰਗੀ ਨਾ, ਠੀਕ ਆ? ਕੱਟੀ ਨਾ, ਆ ਜਾ। ਇਹ ਨਹੀਂ ਬਣੀ ਗੱਲ ਥੋੜੀ ਥੋੜੀ, ਬਸ ਦੇਖੋ ਨਾਲੇ ਨਾਲੇ।
ਚੱਕਣੀ ਨਹੀਂ ਹੈਗੀ ਜੇ ਕੋਈ ਗਿਰ ਗਈ।
ਹੈ, ਆ ਜਾ ਆ ਜਾ, ਚਰਖੀ ਪਹਿਲਾਂ ਦਿਖਾਉਂਦੇ ਆ ਸਾਰਿਆਂ ਨੂੰ। ਲਓ ਜੀ ਆਪਾਂ,
ਇਹਨਾਂ ਮਨਦੀਪ ਵਰਗਾ ਤਾਂ ਦਿਖਦਾ ਹਨਾ ਕਿੱਥੇ ਹੈ ਉਹ ਉਸਕਾ ਵੀ ਦਿਖਦਾ, ਗੁਰਿੰਦਰ ਦਾ ਵੀ ਆ ਵੀ ਦਿਖਾਵਾਂ।
ਲਓ ਜੀ, ਹੁਣ ਤੁਹਾਨੂੰ ਆਪਾਂ ਦ੍ਰਿਸ਼ ਦਿਖਾਉਂਦੇ ਆ ਚਰਖੀ ਮਹੱਲੇ ਦਾ। ਤੇ ਇਹ ਉਹ ਮਹੱਲਾ ਹੈ ਜਿੱਥੇ ਅਸੀਂ, ਜਿੱਥੇ ਮੈਂ ਜਿੱਥੇ ਅਸੀਂ ਵਿਆਹ ਕੇ ਆਏ ਸੀ।
ਮੈਂ ਤਾਂ ਉਹ ਦਿਖਦੀ ਆ। ਹਾਂ, ਜਿਹੜਾ ਮੇਰਾ ਹਰਾ
ਉਹ ਇਹਨਾਂ ਦਾ ਜਿਹੜਾ ਜਿਹੜਾ ਉਹ ਘਰ ਆ ਜੀ, ਇਹ ਮੇਰੀ ਇਹ ਦਰਾਣੀ ਦਾ ਘਰ ਆ, ਸਰਬਜੀਤ ਕੌਰ ਦਾ ਘਰ ਆ ਹਨਾ।
ਇੱਕ ਦਿਨ ਨਾ ਉਹ ਨਾ ਉਹ ਦੋ ਚਿੱਟੀਆਂ ਟੈਂਕੀਆਂ ਦਿਖ ਰਹੀਆਂ ਮੇਰੀਆਂ। ਹਾਂ ਇੱਕ ਟੈਂਕੀ ਦੂਈ ਆ, ਦੋ
ਤੇ ਉਹਦੇ ਨਾਲ ਹੀ ਸਾਡੀ ਕੋਠੀ,
ਉਹ ਵਾਲੀ।
ਉਹਦੇ ਵਿੱਚ ਅਸੀਂ ਵਿਆਹ ਕੇ ਆਏ ਸੀ।
ਇੱਕ ਦਿਨ ਨਾ ਮੈਂ ਹੈਰੀ ਗੱਲ ਉਹ ਚੜਿਆ ਵਾ ਤਾਂ ਉੱਪਰ ਦਾ।
ਪੁਰਾਣਾ ਮਹੱਲਾ ਕਹਿ ਸਕਦੇ ਆ, ਮਹੱਲਾ ਕਹਿੰਦੇ ਆ ਹੁਣ, ਚਲੋ ਪਿੰਡ ਲਾ ਲਓ। ਚਲੋ ਲਈ ਇੱਧਰ ਦਾ ਦ੍ਰਿਸ਼ ਦੇਖੋ, ਅੰਬਾਲਾ ਸਿਟੀ ਦੇਖ ਸਕਦੇ ਤੁਸੀਂ, ਹਰਿਆਣਾ।
ਇੱਕ ਦਿਨ ਨਾ ਹੈਰੀ ਉੱਪਰ ਚੜਿਆ ਵਾ ਤਾਂ
ਹਾਂ ਦੱਸ ਕੀ ਕਹਿੰਦੀ, ਇੱਕ ਦਿਨ ਕੀ ਹੋਇਆ ਦੱਸ।
ਉਹਨੇ ਨਾ ਗੁਰਸ਼ਰਨ ਦੇ ਡੈਡੀ ਨੇ ਫੋਨ ਕਰਿਆ, ਉਹ ਉੱਥੇ ਤੇ ਦੇਖਿਆ ਉਹਨੇ।
ਹਾਂ, ਮੈਂ ਹੀ ਦੱਸਿਆ ਤਾ ਜੀ,
ਇੱਥੇ
ਨਹੀਂ ਕਿੱਥੇ ਦਿਖਦਾ ਇੱਧਰ ਨੂੰ ਘਰ? ਦੇਖੀ
ਉਹ ਉੱਥੇ ਇੱਥੇ
ਮੈਂ ਹੀ ਦੱਸਿਆ ਤਾ।
ਕਿੱਥੇ ਦਿਖਾਈ? ਇਹ ਕਹਿੰਦੇ ਆ ਵੀ ਸਾਡਾ ਘਰ ਦਿਖਦਾ ਏ।
ਉਰੇ ਨਾ ਇੱਥੇ ਤੇ ਦਿਖਦਾ ਵਾ।
ਅੱਛਾ ਇੱਧਰ ਨੂੰ ਹੈ, ਮਨਦੀਪ ਨਾਲ ਦਾ ਸਾਡਾ ਤਾਂ ਨਹੀਂ ਦਿਖਦਾ।
ਹਾਂ ਹਾਂ, ਆ ਸਾਹਮਣੇ ਨਾ ਤੁਹਾਡਾ ਨੀ ਦਿਖਦਾ, ਆ ਸਾਹਮਣੇ ਉਸਕਾ ਆ ਗਿਆ, ਪਿੰਦਰ ਕਾ ਆ ਗਿਆ ਨਾ, ਉਹ ਮਨਦੀਪ ਵਰਗਾ ਆ ਗਿਆ।
ਕਿਹੜਾ ਕਹੀ ਜਾਂਦੀ ਆ? ਅੱਛਾ ਉਹ ਮੋਂਟੀ।
ਹੋਰ ਮੈਂ ਕਿਆ
ਹਾਂ
ਓਹੋ ਠੀਕ
ਹਾਂ,
ਦੇਖਣਾ ਹੀ ਹੈ, ਮੈਂ ਤਾਂ ਜਦ ਦੇਖਦੇ ਤੇਰੇ ਬੰਦ ਦੇਖਦੀ।
ਠੀਕ ਆ ਠੀਕ ਆ। ਲਓ ਜੀ ਇਹ ਹਰਿਆਣਾ ਆ ਕਿਹਦਾ ਏ?
ਇੰਨਾ ਨੀ ਬਣਾ ਇਹ ਵਾਲਾ
ਆਹਾਂ, ਅੱਛਾ, ਪੜੋਸ ਹੈ, ਪੜੋਸ ਪੜੋਸ, ਠੀਕ ਹੈ ਠੀਕ ਹੈ। ਬਹੁਤ ਕਾਫੀ ਟਾਈਮ ਹੋ ਗਿਆ ਮੈਨੂੰ ਇੱਧਰ ਆਏ ਨੂੰ।
ਜਾਣੀ।
ਇਹਨਾਂ ਦੀਆਂ ਗੱਲਾਂ ਨਹੀਂ ਮੁੱਕਦੀਆਂ, ਇਹ ਇਹਨਾਂ ਦੀਆਂ ਨਹੀਂ ਗੱਲਾਂ ਮੁੱਕਦੀਆਂ ਹੈਗੀਆਂ। ਬਾਕੀ ਉਧਰ ਟੈਰਸ ਤੇ ਵੀ ਖੜੇ ਆ ਸਾਰੇ, ਤੋ ਸਾਡੀ ਵੀਡੀਓ ਨੂੰ ਇੰਜੋਏ ਕਰ ਰਹੇ ਆ ਹਨਾ।
ਫੋਨ ਕਰਿਆ ਪੂਰੇ ਚੜਿਆ ਵਾ।
ਤੇ
ਹਾਂ, ਮੈਂ ਹੀ ਦੱਸਿਆ।
ਫੇਰ ਮੈਨੂੰ ਕਹਿ ਰਿਹਾ ਚੱਲ ਦੇਖ ਕੇ ਆ। ਫੇਰ ਅਸੀਂ ਆਏ ਉਰੇ ਦੇਖਣ ਦੋਨੇ ਲੱਤ ਰਹੇ।
ਆਹ ਡਿਜ਼ਾਈਨ ਪਾਇਆ ਹੋਇਆ ਹਨਾ।
ਮੈਂ ਹੀ ਭੇਜਿਆ।
ਨਾ ਉਹ ਤਾਂ ਸ਼ਾਨ।
ਮੈਂ ਹੀ
ਲਓ ਜੀ,
ਅੱਛਾ,
ਭੇਜਿਆ ਇਹਨੂੰ, ਮੈਂ
ਦਰਾਣੀਆਂ ਦੀ ਨਾ
ਤਾਂ ਜਮੀ ਔਖਾ ਤਾਂ।
ਕਿਹਾ ਰਿੱਕੀ ਇਹਨਾਂ ਨੂੰ ਫੋਨ ਕਰ, ਉਹ ਮੁੰਡੇ ਲੱਗ।
ਦਰਾਣੀਆਂ ਦੀ ਨਾ ਟਾਕਿੰਗ ਸੁਣਦੇ ਆਪਾਂ।
ਕਹਿੰਦਾ ਨਹੀਂ
ਟੈਂਕੀਆਂ ਵੀ ਵਧੀਆ ਕਰਿਆ ਤੁਸੀਂ, ਦੋ ਰਖਾ ਲੀਆਂ।
ਪੂਰਾ ਚਾਰ ਨਾ ਉਹ ਲੱਗ ਜਾਣੀ ਵੈਸੇ ਵੀ ਦੋ ਦਿਨ ਕਰੇ।
ਲਓ ਜੀ, ਤੁਸੀਂ ਹੁਣ ਚਰਖੀ ਮਹੱਲੇ ਦਾ, ਅੰਬਾਲਾ ਸਿਟੀ ਚਰਖੀ ਮਹੱਲੇ ਦਾ ਦ੍ਰਿਸ਼ ਦੇਖ ਸਕਦੇ ਹੋ। ਤੇ ਉਹ ਸਾਹਮਣੇ ਉਹ ਸਾਹਮਣੇ ਉਹਨਾਂ ਦਾ ਓਲਡ ਕੋਠੀ ਆ।
ਨਾ, ਮੈਂ ਦੇਖਿਆ ਮੈਂ।
ਕਿੱਲਾ ਕੋਟੀ ਪਾਈ ਖੜੀ ਆ।
ਹੈ ਭਾਈ, ਤੈਨੂੰ ਇੰਨੀ ਠੰਡ ਲੱਗ ਰਹੀ ਆ?
ਮੈਨੂੰ ਤਾਂ ਇੰਨੀ ਠੰਡ ਲੱਗਦੀ ਹੈ।
ਉਹ ਲੱਗਦੀ ਹੁੰਦੀ ਹੈ ਨਾ, ਹੁਣ ਚਾਹ ਵੀ ਬਣਾ ਕੇ ਦੇਣੀ ਆ, ਉੱਪਰ ਵੀ ਆਣਾ ਹਨਾ।
ਹਾਂ, ਉਹ ਤਾਂ ਹੈ, ਗਰਮੀ ਆਣੀ ਚਾਹੀਦੀ ਵੈਸੇ।
ਵੈਸੇ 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 ਮੈਨੂੰ ਇਹ ਦੱਸ, ਚਲੋ ਥੋੜੀ ਇੰਟਰਵਿਊ ਲੈ ਲੈਂਦੇ ਆ। ਵੈਸੇ ਇਹ ਦੱਸ ਹਨਾ ਵੀ ਚਾਹ ਬਣਾਉਂਦੀ ਨੂੰ ਕਾਫੀ ਟਾਈਮ ਹੋ ਗਿਆ।
ਇੱਕ ਸਾਲ ਹੋ ਗਿਆ ਮੈਨੂੰ ਚਾਹ ਬਣਾਉਂਦੀ ਨੂੰ।
ਇੱਧਰ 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 ਵੀ ਆਹੀ ਹਾਲ ਆ। ਤੋ ਆਪਾਂ ਨੇ ਆਪਾਂ ਨੇ ਬਣਾ ਲਈ ਹੈ, ਤੈਂ ਵੀ ਬਣਾ ਲਈ ਹਨਾ।
ਹਮੇ ਦੋਏ ਨਾ ਫਰੀ ਆ। ਤੁਸੀਂ ਬਣਾ ਕੇ ਫ੍ਰੀ ਹੋ ਗਏ ਨਾ?
ਇਹਨਾਂ ਨੀ ਬਣਾਈ, ਇਹਦੀ ਸੱਸ ਨੇ ਬਣਾਈ ਹੈ।
ਨਹੀਂ ਹਲੇ। ਅਰੇ
ਭੈਣਾਂ ਨੇ ਬਣਾਈ ਆ, ਸੱਸ ਨੇ ਕੋਈ ਨਹੀਂ ਬਣਾਈ ਹੈ।
ਨਾ ਨਾ, ਸੱਸ ਸੁੱਸ ਨੇ ਕੋਈ ਨਹੀਂ ਸਾਡੀ ਨੇ ਬਣਾਈ ਭਾਈ, ਅਸੀਂ ਉਹ ਬਣਾਏ
ਅਸੀਂ ਉਹ ਬਣਾਈਆਂ ਦੋਨਾਂ ਨੇ ਰਲ ਕੇ।
ਓਏ ਚੁੱਪ ਕਰੋ, ਸੱਸਾਂ ਦੀਆਂ ਗੱਲਾਂ ਨਹੀਂ ਕਰਨੀਆਂ, ਵੀਡੀਓ ਦੇਖ ਲਓਗੇ।
ਕਰਦੀ ਤੀ। ਕੱਟ ਦੀ ਇਹ ਗੱਲ।
ਲੈ, ਕੋਈ ਨਹੀਂ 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 ਫਿਰ ਕੀ ਹੋ ਗਿਆ?
ਉਹ ਕੱਟਦੀ ਨਾ, ਤੂੰ ਸੱਸ ਆ ਨਾ, ਅਸੀਂ ਲਈ ਸੱਸਾਂ ਨਹੀਂ ਬਣੀਆਂ।
ਇਹ ਸੱਸਾਂ ਨੇ ਬਣਾਈ ਹੈ, ਸੱਸਾਂ ਦੀ ਤਾਰੀਫ ਹੀ ਕਰੀ ਆ ਆਪਾਂ ਨੇ।
ਹਾਂ,
ਗਾਇਸ, ਕੋਈ ਚੁਗਲੀ ਤਾਂ ਨਹੀਂ ਕਰੀ ਨਾ? ਅਸੀਂ ਤਾਂ ਨਹੀਂ ਕਰਦੇ ਜਮਾ ਵੀ ਹਨਾ।
ਨਾ, ਅਸੀਂ ਨੀ ਕਰਦੇ ਬਾਈ।
ਦੇਖੋ ਜੀ, ਹੁਣ ਸੱਸਾਂ ਦਾ, ਹੁਣ ਦੇਖੋ ਜਿਹੜੀ ਪੁਰਾਣੀ ਕੋਠੀ ਸੀ ਉਹਦੇ ਵਿੱਚ ਮੇਰੀ ਵੀ ਸੱਸ ਨੇ ਬਣਾਈ ਆ ਹਨਾ। ਨਵੀਂ 'ਚ ਆਪਾਂ ਨੇ ਰਲ ਮਿਲ ਕੇ ਸਾਰਾ ਕਰਿਆ ਕੰਮ।
ਸਾਡੀ ਤਾਂ ਵਿਚਾਰੀ ਬਾਹਰ ਰਹਿੰਦੀ ਨਾ। ਹਾਂ,
ਤੇ ਇੱਧਰ ਵੀ ਮਿਸਤਰੀਆਂ ਨੂੰ ਚਾਹ ਦੇਣੀ ਆ, ਇੱਧਰ ਵੀ, ਇੱਧਰ ਦਾ ਕੰਮ ਖਤਮ ਹੋਣੇ ਵਾਲਾ। ਫਿਰ ਨੈਕਸਟ ਵੀਡੀਓ ਤੁਹਾਨੂੰ ਥੋੜੀ ਦੇਰ ਹੋਰ ਰੁਕੋ, ਫਿਰ ਇੱਧਰ ਇਹ ਦਰਾਣੀ ਦੀ ਕੋਠੀ 'ਚ ਚੱਲਾਂਗੇ, ਉਹਨਾਂ ਦਾ ਟੂਰ ਕਰਾਵਾਂਗੇ। ਠੀਕ ਹੈ ਜੀ, ਓਕੇ ਬਾਏ, ਸਤਿ ਸ਼੍ਰੀ ਅਕਾਲ। ਵਲੌਗ ਕਿੱਦਾਂ ਦਾ ਲੱਗਿਆ? ਦਰਾਣੀ ਦੀ ਕੋਠੀ ਦਾ ਟੂਰ ਆ ਅੱਜ, ਟਾਈਟਲ ਇਹ ਵੀ ਹੋਊਗਾ, ਤੇ ਸਾਰੇ ਦੱਸਣਾ ਕਮੈਂਟ ਕਰਕੇ। ਓਕੇ ਬਾਏ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਕਰੋ ਸਾਰੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਚਲੋ ਜੀ, ਚੱਲ ਅਸੀਂ ਉੱਪਰ ਦਾ ਟੂਰ ਕੱਢਿਆ ਤੇ ਦਰਾਣੀਆਂ ਮੇਰੀਆਂ ਥੱਲੇ ਆ ਰਹੀਆਂ, ਤੇ ਇੱਕ ਦਰਾਣੀ ਦੇ ਘਰ ਹੋਰ ਜਾਣਾ, ਦੇਖਦੇ ਆ ਜੇ ਉਹ ਘਰ ਹੋਈ ਤਾਂ ਫਿਰ ਤੁਹਾਨੂੰ ਮਿਲਾਉਂਦੇ ਆ। ਬਾਈ, ਮੈਨੂੰ ਤਾਂ ਉਤਰਨੇ 'ਚ ਬਹੁਤ ਡਰ ਲੱਗਿਆ ਹਨਾ, ਮੈਨੂੰ ਲੱਗਿਆ ਸੱਚੀ।
ਤੁਹਾਨੂੰ ਡਰ ਲੱਗਿਆ? ਤੁਸੀਂ ਪਹਿਲੀ ਵਾਰ ਚੜੇ ਨਾ, ਅਸੀਂ ਕਿੰਨੇ ਵਾਰ ਚੜ ਗਏ।
ਹਾਂ, ਮੈਂ ਪਹਿਲੀ ਵਾਰ ਚੜੀ ਆ, ਪਰ ਦੇਖਣੇ ਨੂੰ ਬਹੁਤ ਸੋਹਣੀ ਲੱਗਦੀ ਹੈ। ਚਲੋ ਜੀ, ਚੱਲਦੇ ਆ। ਪੀਓਪੀ ਕਰ ਰਿਹਾ भाई, कितने साल हो गए पीओपी करते को आपको? हैं, ਪੰਜ ਸਾਲ ਹੋ ਗਏ। ਬਹੁਤ ਸੋਹਣੀ ਪੀਓਪੀ ਆ। ਦੇਖੀ, ਮੈਨੂੰ ਛੱਡ ਕੇ ਚਲੀ ਗਈ ਆਪ ਹਨਾ। ਕਿੰਨੇ ਕਿੰਨੀਆਂ ਸਿਆਣੀਆਂ ਬਈ। ਗ੍ਰੇਨਾਈਟ ਲੱਗੀ ਆ, ਬਚਾ ਕੇ ਉਤਰਨਾ ਚਾਹੀਦਾ ਹੈ। ਤੇ ਇੱਥੇ ਗ੍ਰਿਲ ਲੱਗਣੀ ਆ। ਲਓ ਜੀ, ਨੀਚੇ ਤੇ ਆਪਾਂ ਤੁਹਾਨੂੰ ਥੋੜਾ ਦਿਖਾ ਦਿੰਨੇ ਆ।
ਲਓ ਜੀ, ਚੱਲਦੇ ਹਾਂ। ਠੀਕ ਆ ਜੀ, ਬਹੁਤ ਸੋਹਣੀ ਆ। ਕੰਗ੍ਰੈਚੁਲੇਸ਼ਨ ਸਾਰਿਆਂ ਨੂੰ, ਦੋਨੇ ਭੈਣਾਂ ਨੂੰ ਬਹੁਤ ਬਹੁਤ ਵਧਾਈਆਂ। ਇੱਧਰ ਨਹੀਂ, ਇੱਧਰ ਕੀ, ਇੱਧਰ ਨਹੀਂ ਦਿਖਾਇਆ। ਹਾਂ ਸੱਚ ਹਨਾ।
ਇਹ ਤੁਹਾਡੇ ਨੂੰ ਕੋਲ ਬਣਾਇਆ।
ਹਾਂ, ਇਹ ਲੱਕੜੀ ਦਾ ਕੰਮ, ਇਹ ਦਰਵਾਜ਼ਾ ਬਣ ਰਿਹਾ।
ਹਾਂਜੀ।
ਠੀਕ ਹੈ ਜੀ। ਆ ਦੇਖੋ ਜੀ, ਖਿੜਕੀਆਂ ਬਹੁਤ ਸੋਹਣੀਆਂ ਬਣਾਈਆਂ ਹੈ।
ਛੋਟੇ ਜਿਹੇ ਸਟੋਰ।
ਵਾਓ, ਠੀਕ ਹੈ, ਠੀਕ ਹੈ। ਸਟੋਰ ਹੋਣਾ ਵੀ ਬਹੁਤ ਜ਼ਰੂਰੀ ਹੈ। ਸਟੋਰ ਵੀ ਦੇਖ ਲਓ ਗਾਇਸ, ਮੇਰੀ ਦਰਾਣੀ ਦਾ ਸਟੋਰ ਦੇਖ ਲਓ। ਪੇਟੀ ਹੈਗੀ ਆ?
ਹਾਂ, ਇਹ ਤਾਂ ਬਥੇਰੀ ਬੜੀ ਆ।
ਮੈਂ ਤਾਂ ਦੇਖੀ ਨਹੀਂ ਪੇਟੀ, ਕਿੱਥੇ ਤੇਰੀ?
ਅਸੀਂ ਤੁਹਾਡੀ ਦੋਨੇ ਇਕੱਠੀ ਖੜੀਆਂ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਉਧਰ ਹੀ ਪਿਆ ਸਮਾਨ।
ਇੱਧਰ ਕੀ ਆ? ਇਹ ਕੀ ਹੈ ਇੱਧਰ? ਅੱਛਾ, ਠੀਕ ਹੈ, ਵਧੀਆ। ਇੱਕ ਬਾਅਦ ਵਿੱਚ ਚਾਹੀਦਾ। ਲਓ ਜੀ, ਸਾਰੀ ਕੋਠੀ ਤੁਹਾਨੂੰ ਦਿਖਾਤੀ ਮੈਂ। ਲਓ ਜੀ, ਸਾਰੇ ਦੇਖ ਲਓ ਚੰਗੀ ਤਰ੍ਹਾਂ।
ਇਹ ਮੇਰਾ ਦਿਓਰ ਆ ਗਿਆ।
ਹੈ, ਇਹ ਵੀ ਦਿਓਰ ਹੈ? ਠੀਕ ਆ। ਕਿਹੜਾ ਦਿਓਰ ਹੈ? ਮੈਨੂੰ ਇੰਟਰੋਡਕਸ਼ਨ ਤਾਂ ਕਰਾਓ।
ਮਾਮਾ ਜੀ ਕਾ ਮੁੰਡਾ।
ਅੱਛਾ, ਠੀਕ ਆ। ਲਓ ਜੀ, ਗੋਡ ਬਲੈਸ you, ਸਾਰੇ ਖੁਸ਼ ਰਹੋ। ਚਲੋ ਚੱਲ।